ਸਵਾਗਤ ਹੈ ਕਿਸਾਨ ਵੀਰੋ ਤੁਹਾਡਾ YouTube channel Mani dairy farm ਦੇ ਵਿੱਚ। ਕਿਸਾਨ ਵੀਰੋ, ਅੱਜ ਦੀ ਜਿਹੜੀ ਵੀਡੀਓ ਬਣਾ ਰਹੇ ਹਾਂ ਪਿੰਡ ਆਸਾ ਬੁੱਟਰ, ਜ਼ਿਲ੍ਹਾ ਸ੍ਰੀ ਮੁਕਤਸਰ ਸਾਹਿਬ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਜਰਸੀ ਵਿਖਾਉਣੀ ਪੰਜਾਬ ਵਾਲੀ, ਤੀਜਾ ਸੂਆ। ਰੇਟ ਵੀ ਜਿਹੜਾ ਆਪਾਂ ਤੁਹਾਨੂੰ ਵੀਡੀਓ ਦੱਸਾਂਗੇ, ਵੀਡੀਓ ਨੂੰ ਐਂਡ ਤੱਕ ਦੇਖਿਆ ਜੇ। ਜਿਸ ਕਿਸੇ ਵੀਰ ਦੇ ਪਸੰਦ ਆ ਜੂਗੀ, ਨੰਬਰ ਵੀਰ ਦਾ ਸਕਰੀਨ ਤੇ ਚਲਾ ਦਾਂਗੇ, ਤੁਸੀਂ ਗੱਲਬਾਤ ਕਰ ਲੈ, ਤਸੱਲੀ ਤੁਸੀਂ ਆਪ ਕਰਨੀ ਆ ਵੀ ਇੱਥੇ ਆ ਕੇ। ਕਿਸਾਨ ਵੀਰੋ, ਇਹ ਵੈੜ ਤੀਜਾ ਸੂਆ ਸੂਣ ਵਾਲੀ ਆ। ਦੂਜੇ ਸੂਏ ਦਾ ਮਿਲਕ ਰਿਕਾਰਡ ਵੀਰ ਕਹਿੰਦਾ ਸੋਲਾਂ ਲੀਟਰ ਰਿਹਾ, ਐਤਕੀ ਵੀਰ ਕਹਿੰਦਾ ਸਤਾਰਾਂ ਅਠਾਰਾਂ ਲੀਟਰ ਦਾ ਜਿਹੜਾ ਆਰਾਮ ਨਾਲ ਦੇ ਪਾ ਦੂਗੀ। ਤੇ ਸੂਣ 'ਚ ਵੀਰ ਕਹਿੰਦਾ ਹਜੇ ਪੰਜ ਤੋਂ ਛੇ ਦਿਨ ਜਿਹੜਾ ਸਮਾਂ ਪਿਆ ਸੂਣ ਵਿੱਚ ਇਹਦਾ। ਆ ਦੇਖ ਸਕਦੇ ਆ, ਕੱਲਾ ਕੱਲਾ ਚਵਾਈ ਵਾਲਾ ਥਣ ਲੱਗਿਆ ਹੋਇਆ, ਦੇਖ ਸਕਦੇ ਆ। ਪੰਜਾਬ ਵਾਲੀ ਜਰਸੀ, ਤੀਜਾ ਸੂਆ, ਦੇਖ ਸਕਦੇ ਕਿਸਾਨ ਵੀਰੋ। ਆ ਦੇਖ ਸਕਦੇ ਆ ਬੈਕ ਸਾਈਡ ਤੋਂ ਲੇਵਾ। ਤੇ ਬਾਈ ਨੇ ਇਹਦਾ ਪ੍ਰਾਈਸ ਕੀਤਾ ਹੋਇਆ ਪੰਤਾਲੀ ਹਜ਼ਾਰ ਰੁਪਈਆ, ਤੇ ਬਾਈ ਕਹਿੰਦਾ ਮੌਕੇ ਤੇ ਮਾਣ ਤਾਨ ਕਰ ਦਾਂਗੇ। ਜਿਸ ਕਿਸੇ ਵੀਰ ਦੇ ਪਸੰਦ ਆ ਜੇ, ਨੰਬਰ ਵੀਰ ਦਾ ਸਕਰੀਨ ਤੇ ਚੱਲੂਗਾ, ਤੁਸੀਂ ਗੱਲਬਾਤ ਕਰਕੇ ਆਪਦੀ ਖਰੀਦਦਾਰੀ ਕਰ ਲੈ ਜੇ। ਠੀਕ ਹੈ ਜੀ, ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।